ਕੁਝ ਕੁ ਮਰਦਾਂ ਦੀ ਸੋਚ ਔਰਤ ਨੂੰ ਇੱਕ ਡੱਬੇ ਵਿੱਚ ਬੰਦ ਕਰਕੇ ਰੱਖ ਦਿੰਦੀ ਹੈ। ਉਸ ਮਰਦ ਦੇ ਨਾਲ ਜੀਵਨ ਗੁਜ਼ਾਰਦਿਆਂ ਮਹਿਫੂਜ਼ ਨਹੀਂ ਮਹਿਸੂਸ ਕਰਦੀ। ਉਸ ਮਰਦ ਦੇ ਹੱਥ ਵਿੱਚ ਆਪਣਾ ਦਿਲ ਦਿੰਦਿਆਂ ਹੋਇਆਂ ਮਹਿਫੂਜ਼ ਨਹੀਂ ਮਹਿਸੂਸ ਕਰਦੀ। ਉਸ ਔਰਤ ਨੂੰ ਪਿਆਰ ਤੋਂ ਵਿਸ਼ਵਾਸ ਹੀ ਉੱਠ ਜਾਂਦਾ ਹੈ। ਕਹਾਣੀਆਂ ਵਾਲਾ ਪਿਆਰ ਕਹਾਣੀਆਂ 'ਚ ਹੀ ਰਹਿ ਜਾਂਦਾ ਹੈ। ਉਹ ਔਰਤ ਪਿਆਰ ਵਾਸਤੇ ਇਸ ਤਰ੍ਹਾਂ ਤਰਸਦੀ ਹੈ ਜਿਸ ਤਰ੍ਹਾਂ ਇੱਕ ਮੱਛੀ ਪਾਣੀ ਵਾਸਤੇ। ਉਸ ਨੂੰ ਕੋਈ ਸਹੇਲੀ ਬਣਾਉਂਦਿਆਂ ਹੋਇਆਂ ਵੀ ਡਰ ਲੱਗਦਾ ਹੈ ਕਿ ਕਿਤੇ ਉਹੀ ਸਹੇਲੀ ਤੇ ਹੀ ਨਾ ਅੱਖ ਰੱਖ ਲਵੇ। ਖੁੱਲ੍ਹ ਕੇ ਜੀਣਾ ਹੀ ਮੁਸ਼ਕਿਲ ਕਰ ਦਿੰਦੇ ਨੇ। ਜੋ ਔਰਤ ਦਾ ਖੁੱਲ੍ਹ ਕੇ ਜੀਣ ਦਾ ਪੈਦਾਇਸ਼ੀ ਹੱਕ ਹੈ, ਖਤਮ ਕਰ ਦਿੰਦੇ ਨੇ। ਉਸ ਮਾਸੂਮ ਔਰਤ ਦੀ ਰੂਹ ਨੂੰ ਇੰਨਾ ਕੁ ਤੰਗ ਕਰ ਦਿੰਦੇ ਨੇ ਕਿ ਰੱਬ ਦੇ ਇਨਸਾਫ ਨੂੰ ਹੀ ਭੁੱਲ ਜਾਂਦੇ ਨੇ ਕਿ ਉਹ ਵੀ ਕਿਤੇ ਉਸ ਮਰਦ ਦੀ ਕੱਲੀ-ਕੱਲੀ ਹਰਕਤ ਨੂੰ ਬੈਠਾ ਦੇਖ ਰਿਹਾ। ਅੱਜ ਮੈਂ ਉਸ ਔਰਤ ਨੂੰ ਇਹ ਕਹਿਣਾ ਚਾਹੁੰਦੀ ਹਾਂ, ਜੋ ਪਿਆਰ ਤੁਸੀਂ ਆਪਣੇ ਤੋਂ ਬਾਹਰ ਲੱਭ ਰਹੇ ਹੋ, ਉਹ ਪਿਆਰ ਤੁਹਾਡੇ ਅੰਦਰ ਹੈ। ਬਾਹਰ ਲੱਭਣ ਨਾ ਜਾਓ, ਇਹ ਤੁਹਾਡੇ ਹੀ ਅੰਦਰ ਮੌਜੂਦ ਹੈ। ਮਹਿਸੂਸ ਕਰੋ। ਜੋ ਪਿਆਰ ਲਈ ਤੁਸੀਂ ਦੂਸਰੇ ਇਨਸਾਨ ਤੇ ਮੁਹਤਾਜ ਬਣ ਜਾਂਦੇ ਹੋ, ਉਹ ਤੋਂ ਵੀ ਕਈ ਗੁਣਾ ਜ਼ਿਆਦਾ ਤੁਹਾਡੇ ਅੰਦਰ ਤੁਹਾਡੀ ਉਡੀਕ ਕਰ ਰਿਹਾ ਹੈ। ਆਪਣੇ ਆਪ ਨੂੰ ਖੁਦ ਪਹਿਲਾਂ ਰੱਖਣ ਨੂੰ ਪਿਆਰ ਕਹਿੰਦੇ ਨੇ। ਆਪਣੀ ਖੁਸ਼ੀ ਦੇ ਮੁਤਾਬਿਕ ਜੀਣੇ ਨੂੰ ਪਿਆਰ ਕਹਿੰਦੇ ਨੇ। ਆਪਣੇ ਜਜ਼ਬਾਤਾਂ ਦੀ ਕਦਰ ਕਰਨ ਨੂੰ ਪਿਆਰ ਕਹਿੰਦੇ ਨੇ। ਆਪਣੇ ਸ਼ੌਕ ਪੈਦਾ ਕਰਨ ਨੂੰ ਪਿਆਰ ਕਹਿੰਦੇ ਨੇ। ਆਪਣੀਆਂ ਖੁਸ਼ੀਆਂ ਆਪ ਪਰੋਵੋ, ਖੁੱਲ੍ਹ ਕੇ ਹੱਸੋ, ਖੁੱਲ੍ਹ ਕੇ ਜੀਓ, ਖੁੱਲ੍ਹ ਕੇ ਮਸਤੀ ਕਰੋ, ਬਿਨਾਂ ਕਿਸੇ ਦੇ ਡਰ ਤੋਂ ਕਿ ਕੋਈ ਕੀ ਕਹੇਗਾ। ਖੁਸ਼ ਰਹਿਣਾ ਤੁਹਾਡਾ ਪੈਦਾਇਸ਼ੀ ਹੱਕ ਹੈ। ਆਪਣੇ ਅੰਦਰ ਉਸ ਸ਼ੌਕ ਨੂੰ ਲੱਭੋ ਜੋ ਤੁਹਾਨੂੰ ਆਪਣੇ ਤੋਂ ਬਾਹਰ ਕਿਸੇ ਦੂਸਰੇ ਦੇ ਸਹਾਰੇ ਨਾਲ ਨਾ ਚੱਲਣਾ ਪਵੇ, ਕਿਸੇ ਹੋਰ ਤੇ ਨਾ ਨਿਰਭਰ ਹੋਣਾ ਪਵੇ। ਜੋ ਸ਼ੌਕ ਤੁਹਾਨੂੰ ਸੰਤੁਸ਼ਟੀ ਮਹਿਸੂਸ ਕਰਾਵੇ, ਜਿਸ ਕਲਾ ਨੂੰ ਤੁਸੀਂ ਆਪਣੇ ਤੋਂ ਬਾਹਰ ਪਿਆਰ ਲੱਭਦਿਆਂ ਦੌਰਾਨ ਅੰਦਰ ਦਬਾ ਦਿੱਤਾ ਸੀ, ਹੁਣ ਵਕਤ ਆ ਗਿਆ ਹੈ ਉਸ ਨੂੰ ਪੂਰੀ ਤਰ੍ਹਾਂ ਨਾਲ ਇਸਤੇਮਾਲ ਕਰਨ ਦਾ। ਉਸ ਦਾ ਪਤਾ ਕਰੋ, ਉਸ ਦੀ ਖੋਜ ਕਰੋ। ਉਹੀ ਤਾਕਤ ਜੋ ਤੁਸੀਂ ਆਪਣੇ ਤੋਂ ਬਾਹਰ ਸਹਾਰਾ ਲੱਭਣ ਵਾਸਤੇ ਇਸਤੇਮਾਲ ਕਰਨੀ ਸੀ, ਉਹੀ ਤਾਕਤ ਆਪਣੇ ਆਪ ਤੇ ਖਰਚ ਕਰੋ। ਇਸ ਨੂੰ ਹੀ ਕਹਿੰਦੇ ਨੇ ਆਪਣੇ ਆਪ ਨਾਲ ਪਿਆਰ ਕਰਨਾ।